ਯਾਰ ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਮਿੱਤਰੋ, ਅੱਜ ਆਏ ਸੀ ਆਪਾਂ ਬਾਈ ਰਣਜੀਤ ਕੋਲੇ ਤੇ ਬਾਈ ਨਾਲ ਹੈਗੀ ਵਾਹਵਾ ਟਾਈਮ ਦੀ ਯਾਰੀ। ਹੋਰ ਬਾਈ ਕੀ ਹਾਲ ਚਾਲ ਆ? ਠੀਕ ਹੈ ਜੀ। ਤੇ ਬਾਈ ਕੋਲੇ ਮਿਲਦੇ ਯਾਰ ਛਤਰੀਆਂ ਦੇ ਕੱਪੜੇ ਕੁੱਪੜੇ। ਆਪਾਂ ਨਾ ਸ਼ੁਰੂ ਤੋਂ ਬਾਈ ਕੋਲੇ ਲੈ ਕੇ ਜਾਂਦੇ ਬਾਈ, ਸਕੂਲ ਟਾਈਮ ਦੇ ਅਸੀਂ ਲੈ ਕੇ ਜਾਂਦੇ ਕਬੂਤਰ ਤੇਰੇ ਤੋਂ, ਜਦੋਂ ਪੜ੍ਹਨ ਜਾਂਦੇ ਹੁੰਦੇ ਸੀਗੇ ਨਾ, ਤੇ ਬਾਈ ਕੋਲੇ ਇੱਥੋਂ ਕਬੂਤਰ ਕਾਤਰ ਲੈ ਜਾਂਦੇ ਹੁੰਦੇ ਸੀ।
ਹਾਂਜੀ ਵੀਰ ਜੀ।
ਬਾਈ ਕੋਲੇ ਆਹ ਦੇਖ ਲਓ ਛਤਰੀਆਂ ਦੇ ਕੱਪੜੇ ਤੇ ਇੱਧਰ ਰੰਗ, ਤੇ ਬਾਈ ਦਾ ਕਾਰਡ ਇੱਥੇ ਰੱਖ ਦੇ। ਆਹ ਸਕਰੀਨਸ਼ਾਟ ਤੁਸੀਂ ਲੈ ਲਿਓ, ਕੰਟੈਕਟ ਨੰਬਰ ਬਾਈ ਦੇ ਦੋਨੇ ਉੱਪਰ ਦਿੱਤੇ ਵੇ ਆ।
Kohinoor Pet Shop.
ਤੇ ਬਾਕੀ ਤੁਹਾਨੂੰ ਸਮਾਨ ਸਮੂਨ ਦਿਖਾ ਦਿੰਦੇ ਬਾਈ ਕੋਲ, ਦਵਾਈਆਂ ਦਵਾਈਆਂ ਸਾਰੀਆਂ, ਪੈਡੀਗਰੀ, ਹੱਡੀਆਂ ਹੁੱਡੀਆਂ ਸਾਰੀਆਂ ਕੁੱਤਿਆਂ ਦੀਆਂ ਹਨਾ, ਪਿੰਜਰੇ ਆ ਦੇਖ ਲਓ ਕਬੂਤਰਾਂ ਵਾਲਾ, ਆਹ ਪਈਆਂ ਲੱਕੜ ਦੀਆਂ ਛਤਰੀਆਂ, ਤੇ ਇੱਧਰ ਆਹ ਮੱਛੀਆਂ ਦੀ ਫੀਡ ਆਹ ਪਈ ਆ, ਕੁਛ ਇੱਧਰ ਪਈ ਆ, ਤੇ ਆਹ ਕੱਛੂ ਕੁੰਮਿਆਂ ਦੀ ਫੀਡ ਜੀ, ਤੇ ਆਹ ਫੀਡਰ ਪਏ ਆ ਇੱਧਰ, ਪਿੰਜਰੇ ਬਾਜੀ ਵਾਲੇ ਗੋਲ, ਇੱਧਰ ਮੈਟ ਲੱਗੇ ਜਿਨ੍ਹਾਂ 'ਚ ਉਹ ਵਾਲੇ, ਤੇ ਇੱਧਰ ਬਾਜੀ ਆਸਟ੍ਰੇਲੀਅਨ ਪੈਰਟ ਆਹ ਦੇਖ ਲਓ। ਤੇ ਥੋੜ੍ਹੇ ਜਿਹੇ ਨਾ ਜਾਲੀ ਜਾਂ ਤਾਂ ਕਰਕੇ ਕਵਰ ਆ, ਨਹੀਂ ਪਤਾ ਦੇਖਣਾ। ਤੇ ਇੱਧਰ ਟਰੇਆਂ ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ ਆਹ ਦੇਖ ਲਓ, ਫੁੱਟ ਵਾਲੀਆਂ, ਦੋ ਫੁੱਟੀਆਂ, ਤਿੰਨ ਫੁੱਟੀਆਂ, ਤੇ ਆ ਪਾਣੀ ਵਾਲੀ ਡਰਿੰਕ ਤੇ ਠੱਲਾਂ ਵੀ ਬਾਈ ਕੋਲ ਆਹ ਦੇਖ ਲਓ, ਇੱਥੋਂ ਹੀ ਬਣਾਈ ਦੀਆਂ ਆਪਾਂ। ਤੇ ਇੱਕ ਬਾਈ ਕਮੈਂਟ ਕਰਦਾ ਸੀਗਾ, ਕਹਿੰਦਾ ਵੀ ਠੱਲਾਂ ਕਿੰਨੇ ਦੀਆਂ, ਕੀ ਹਿਸਾਬ ਕਿਤਾਬ ਆ।
ਇੱਕ ਆਹ ਡੱਬੀ ਵਾਲੀ,
ਉਹ ਯਾਰ ਰੇਟ ਤੁਹਾਨੂੰ ਫੇਰ ਕਿਸੇ ਦਿਨ ਦੱਸਾਂਗੇ, ਅੱਜ ਵੀਡੀਓ ਬਣਾ ਦਿੰਦੇ ਆ। ਦੇਖ ਲਓ, ਨੰਬਰ ਲਿਖਾਉਣੇ ਨੰਬਰ ਵੀ ਤੁਸੀਂ ਲਿਖਾ ਸਕਦੇ ਆ, ਆਪਦਾ ਨਾਂ ਲਿਖਾਉਣਾ ਨਾਂ ਵੀ ਲਿਖਾ ਸਕਦੇ। ਬਾਕੀ ਕਈ ਤਰ੍ਹਾਂ ਦੇ ਬਾਈ, ਹੋਰ ਕਿਹੜੇ ਤਰ੍ਹਾਂ ਦੇ ਉਹ ਵੀ ਦਿਖਾ ਦੀ ਯਾਰ।
ਇੱਕ ਆਹ ਫੋਟੋ ਵਾਲੀ,
ਹਾਂ, ਇੱਕ ਆਹ ਫੋਟੋ ਵਾਲੀ ਕਿਸੇ ਨੇ ਬਣਾਉਣੀ ਆ, ਉਹ ਵੀ ਬਣਾ ਸਕਦੇ ਯਾਰ। ਆਹ ਦੇਖ ਲਓ, ਆਹ ਬਾਈ ਦੀ ਫੋਟੋ ਲੱਗੀ ਵੀ ਆ, ਠੀਕ ਆ ਜੀ।
ਆਹ ਲੌਕ ਵਾਲੀ,
ਤੇ ਇੱਕ ਆਹ ਲੋਕ ਵਾਲੀਆਂ, ਆਹ ਵਾਲੀਆਂ ਠੱਲਾਂ, ਇਹ ਜਿਹੜੇ ਭਰਾ ਪਾਉਂਦੇ ਕਬੂਤਰਾਂ ਦੇ ਉਹਨਾਂ ਨੂੰ ਪਤਾ ਹੀ ਹੋਊਗਾ ਲਗਭਗ।
ਆਂਡੇ ਪਲਾਸਟਿਕ ਦੇ।
ਤੇ ਪਲਾਸਟਿਕ ਦੇ ਆਂਡੇ ਨਕਲੀ, ਜਿਵੇਂ ਕਬੂਤਰੀਆਂ ਬੈਠੀ ਜਾਂਦੇ ਧਰੀ ਜਾਂਦੀਆਂ ਆਂਡੇ, ਤੇ ਦੂਜੇ ਅਸਲੀ ਆਂਡੇ ਚੱਕ ਕੇ ਤੇ ਪੁਰਾਣੇ ਦੂਜੇ ਰੱਖ ਸਕਦੇ ਆ। ਬਦਾਮ ਕੱਟਣ ਵਾਲਾ ਪ੍ਰੋਜੈਕਟ ਛੋਟਾ ਜਿਹਾ, ਠੀਕ ਹੈ ਜੀ। ਤੇ ਹੋਰ ਵੀ ਸਿਸਟਮ ਬਥੇਰਾ ਬਾਈ ਕੋਲੇ, ਰੰਗ ਰੁੰਗ ਸਾਰੇ ਬਣੇ ਬਣਾਏ ਵੀ ਮਿਲ ਜਾਂਦੇ ਆ, ਸੁੱਕੇ ਵੀ ਮਿਲ ਜਾਂਦੇ ਜੇ ਤੁਸੀਂ ਲੈਣੇ ਆ ਤਾਂ। ਤੇ ਠੱਲਾਂ ਠੁੱਲਾਂ ਵੀ ਦਿਖਾ ਦੀ ਬਾਈ, ਠੱਲਾਂ ਵੀ ਮਿਲ ਜਾਂਦੀਆਂ ਛੋਟੀਆਂ ਵੱਡੀਆਂ, ਕੁੱਤੇ ਵਾਲੀਆਂ ਪੇਟੀਆਂ ਪੂਟੀਆਂ ਦੇਖ ਲਓ ਲੈ, ਛੋਟੀਆਂ ਵੱਡੀਆਂ ਸਾਰੇ ਸਾਈਜ਼ ਹੀ ਮਿਲ ਜਾਂਦੇ ਆ। ਤੇ ਇੱਕ ਨਾ ਬਾਈ ਜਿਵੇਂ ਬਿੱਲੀ ਦਾ ਹੱਟ ਜਿਹਾ ਮਿਲਦਾ ਹੁੰਦਾ ਘਰ 'ਚ, ਉਹ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ ਤਾਂ।
ਹਾਂਜੀ, ਉਹ ਵੀ। ਹਾਂਜੀ ਵੀਰ ਜੀ, ਉਹ ਵੀ ਮੰਗਾ ਦਾਂਗੇ।
ਬਸ ਬਾਕੀ ਯਾਰ ਜੇ ਕੋਈ ਹਨਾ ਚੀਜ਼ ਨਹੀਂ ਵੀ ਬਾਈ ਕੋਲੇ ਹੈਗੀ ਅਵੇਲੇਬਲ, ਬਾਈ ਕਰਾ ਦੂਗਾ। ਕਿ ਕੋਈ ਕੁੱਤਾ ਲੈਣਾ ਹਨਾ ਕੋਈ ਵੀ ਨਸਲ ਦਾ, ਜਾਂ ਕੋਈ ਹੋਰ ਕੋਈ ਵੀ ਚੀਜ਼ ਲੈਣੀ ਆ ਬਾਈ ਜਿੱਥੋਂ ਵੀ ਮਰਜ਼ੀ ਮੰਗਾ ਕੇ ਦੇਵੇ, ਤੁਸੀਂ ਇੱਕ ਵਾਰੀ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਆਹ ਦੇਖ ਲਓ, ਆਹ ਖਿਡੌਣੇ ਖਿਡਾਣੇ ਸਾਰੇ ਕੁੱਤਿਆਂ ਦੇ, ਬਿੱਲੀਆਂ ਦੇ, ਸਾਰੇ ਤਰ੍ਹਾਂ ਦੀ ਆ। ਤੇ ਆਹ ਦੇਖ ਲਓ ਹੱਡੀਆਂ ਛੋਟੀਆਂ ਵੱਡੀਆਂ, ਤੇ ਇੱਧਰ ਲੋਕ ਪਏ ਆ। ਤੇ ਆਹ ਬਾਈ ਸ਼ੈਂਪੂ, ਆਹ ਸ਼ੈਂਪੂ ਪਏ ਆ ਹਾਂ ਕੁੱਤਿਆਂ ਦੇ ਇੱਧਰ ਵੀ।
ਹੂੰ
ਤੇ ਆਹ ਮੱਛੀਆਂ ਦੀ ਫੀਡ, ਬਾਕੀ ਚੈਨ ਚੂਨ ਛੋਟੀ ਵੱਡੀ ਸਾਰੀ ਮਿਲ ਜਾਂਦੀ ਆ। ਤੇ ਦਾਣਾ ਵੀ ਮਿਲ ਜਾਂਦਾ ਬਾਈ ਕੋਲੇ, ਗੁੱਲੀ ਡੰਡਾ ਹੋ ਗਿਆ ਹਨਾ, ਤੇ ਆਹ ਮੈਕਸ ਦਾਣਾ ਹੋ ਗਿਆ, ਤੇ ਗੁੱਲੀ ਡੰਡਾ ਵੀ ਪੂਰਾ ਸਾਫ਼ ਹੋਊਗਾ ਬਈ, ਐਂ ਨਹੀਂ ਲਾ। ਆਹ ਦੇਖ ਲਓ, ਕੋਈ ਮਿੱਟੀ ਘੱਟਾ ਨਹੀਂ ਗਾ ਵਿੱਚ। ਤੇ ਆ ਫੀਡ ਫੂਡ,
ਆਹ ਫੀਡ।
ਕਛੂਏ ਦੀ
ਹਾਂ ਆ ਕੱਛੂ ਕੁੰਮੇ ਦੀ ਫੀਡ ਦਿਖਾ ਦਿਖਾ ਚੰਗੀ ਤਰ੍ਹਾਂ ਦਿਖਾ ਦੇ ਇੱਕ ਵਾਰੀ। ਲੈ
ਤੇ ਇੱਕ ਆ ਬਿੱਲੀਆਂ ਦੀ ਫੀਡ।
ਲੈ ਆ ਬਿੱਲੀਆਂ ਦੀ ਫੀਡ ਆ।
ਛੋਟਾ ਜਿਹਾ ਕੀ ਆ, ਗਰੇਵੀ ਗਰੂਵੀ।
ਹਾਂ ਤੇ ਇਧਰ ਆ ਦੇਖ ਲਓ ਕੱਛੂ ਕੁੰਮੇ ਦੀ ਫੀਡ। ਆਹ ਕੁੱਤੇ ਦੀ ਹੱਡੀ ਹੈ ਇਹ ਵੀ ਮੇਰੇ ਹਿਸਾਬ ਨਾਲ। ਤੇ ਕੁੱਤੇ ਵਾਲੇ ਬਿਸਕੁਟ ਵੀ ਹੁੰਦੇ ਬਾਈ ਆਪਣੇ ਕੋਲੇ?
ਹੂੰ, ਆ ਵੇ।
ਬਾ ਠੀਕ ਆ। ਆਹ ਦੇਖ ਲਓ ਕੁੱਤੇ ਵਾਲੇ ਇੱਧਰ ਬਿਸਕੁਟ ਪਏ ਆ, ਛੋਟੀਆਂ ਵੱਡੀਆਂ। ਤੇ ਬਾਕੀ ਉਹ ਜਾਲ ਦੇਖ ਲਓ ਛੋਟੇ ਵੱਡੇ। ਆਹ ਦੇਖ ਲਓ ਇੱਧਰ ਦੂਜੇ ਵੀ ਜਾਲ ਪਏ ਆ, ਇੱਧਰ ਵੀ ਪਏ ਕੁਛ ਗੋਲ ਜਾਲ ਵੀ ਆ ਤੇ ਚੌਰਸ ਵੀ ਮਿਲ ਜਾਣਗੇ। ਉਹ ਵੱਡੇ ਤੋਤਿਆਂ ਵਾਲੇ ਜਾਲ ਵੀ ਆ ਤੇ ਪਾਣੀ ਵਾਲੇ ਡਰਿੰਕਰ ਵੀ ਆ ਛੋਟੇ ਵੱਡੇ ਸਾਈਜ਼। ਆਹ ਦੇਖ ਲਓ ਛੋਟਾ ਆ ਪਿਆ ਮਿੰਨੀ। ਤੇ ਉਹ ਜਿਹੜੇ ਕਬੂਤਰਾਂ ਦੇ ਬੈਠਣ ਲਈ ਚੱਕੀ ਆ, ਖੋਲੀ ਚੱਕੀ ਮਾੜਾ ਪੈਕਟ ਇੱਕ ਬਾਹਰ। ਆ ਕਬੂਤਰਾਂ ਦੇ ਬੈਠਣ ਲਈ ਸਟੈਂਡ ਜੇ ਲੱਗਦੇ ਹੁੰਦੇ ਪਲਾਸਟਿਕ ਦੇ, ਇਹ ਵੀ ਬਾਈ ਕੋਲੇ ਮਿਲ ਜਾਣਗੇ। ਕੱਢ ਲਾ ਕੱਢ ਲਾ ਕੱਢ ਲਾ। ਆਹ ਦੇਖ ਲਓ ਬਾਈ, ਇਹ ਚ ਬਾਈ ਸਾਈਜ਼ ਵੀ ਛੋਟੇ ਵੱਡੇ ਹੁੰਦੇ ਆ।
ਹਾਂ ਵੀਰੇ, ਦੋ ਸਾਈਜ਼ ਆ, ਇੱਕ ਛੋਟਾ ਪਿਆ।
ਹੂੰ, ਇੱਕ ਛੋਟਾ ਹੁੰਦਾ
ਹਾਂ ਇੱਕ ਛੋਟਾ ਵਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰ
ਹਾਂਜੀ ਵੀਰ ਜੀ, ਇੱਧਰ ਇਹਨੂੰ ਇੱਧਰ ਨੂੰ ਕਰੋ ਥੋੜਾ ਜਿਹਾ।
ਇਹਦੇ ਚ ਨਹੀਂਗੇ ਬਾਈ। ਆਹ ਬਾਈ ਹੈਗੇ ਹੈਗੇ ਹੈਗੇ।
ਆ ਰਿਹਾ।
ਆਹ ਦੇਖ ਲਓ ਜੀ, ਆਹ ਉਹਦੇ ਨਾਲੋਂ ਥੋੜਾ ਜਿਹਾ ਛੋਟਾ ਵਾ, ਰੱਖ ਕੇ ਦਿਖਾ ਦਿੰਨੇ ਆ ਤੁਹਾਨੂੰ। ਆਹ ਦੇਖ ਲਓ, ਐਂ ਕਬੂਤਰ ਫਿਰ ਬਹਿ ਜਾਂਦੇ, ਇਹ ਲੱਗ ਜਾਂਦਾ ਐਂ ਕਿਸੇ ਚੀਜ਼ ਦੇ ਨਾਲ ਤੇ ਉੱਪਰ ਬੈਠੇ ਰਹਿੰਦੇ ਕਬੂਤਰ। ਤੇ ਆਹ ਪਲਾਸਟਿਕ ਦੀਆਂ ਟਰੇਆਂ ਛੋਟੀਆਂ ਵੱਡੀਆਂ ਉਹਨਾਂ ਨੇ ਚੱਕੀ। ਆਹ ਆਹ ਕੱਪ ਜੇ ਛੋਟੇ ਛੋਟੇ, ਇਹ ਦਾਣੇ ਪਾਉਣ ਲਈ, ਬਜੀਸ ਲਈ ਵੀ ਕੰਮ ਆ ਜਾਂਦੇ, ਕਬੂਤਰਾਂ ਲਈ ਵੀ ਕੰਮ ਆ ਜਾਂਦੇ ਆ।
ਆਸਤਬਾਈਆਂ ਵੀ ਭਰਾ।
ਆਹ ਸਟੈਂਡ ਵਾਲੇ ਵੀ ਆ, ਹੈਂਗਰ ਜੇ ਲੱਗ ਜਾਂਦੇ ਆ, ਐਂ ਕਰਕੇ ਟੰਗੇ ਜਾਂਦੇ ਆ।
ਲਓ ਖੋਲਾ।
ਇਹਨਾਂ 'ਚ ਪਾਣੀ ਦਾਣਾ ਪਾਣੀ ਆਪਾਂ ਵੀ ਪਾਉਂਦੇ ਹੀ ਰਹੇ ਆ।
ਉਹ ਚਾਬੀ ਪਈ ਲਓ ਖੋਲਾ।
ਆਹ ਲਓ ਜੀ, ਬਾਈ ਕੋਲੇ ਨਾ ਇਸਤਬਾਜ਼ੀਆਂ ਵੀ ਹੁੰਦੀਆਂ ਕਬੂਤਰ ਵਾਲੀਆਂ, ਜਿਹੜੀਆਂ ਆਪਾਂ ਚਲਾਉਂਦੇ ਹੁੰਦੇ ਆ ਵੱਡੀਆਂ। ਤੇ ਫੁੱਲ ਪਟਾਕਾ ਮਾਰੂਗੀ ਬਾਈ ਤਾਂ ਜਾ ਕੇ।
ਫੁੱਲ ਪਟਾਕਾ ਹੀ ਫੁੱਲ।
ਆਹ ਦੇਖ ਲਓ ਬਾਈ, ਤੇ ਹੋਊਗੀ ਘੱਟੋ ਘੱਟ ਤੀਹ ਪੈਂਤੀ ਰੁਪਏ ਦੀ, ਵੀਹ ਰੁਪਏ। ਲੈ ਇਹ ਬਾਈ ਨੇ ਤਾਂ ਉਦੋਂ ਵੀ ਸਿਰਾ ਕਰਤੀ, ਲੈ ਵੀਹ ਰੁਪਏ ਦੀ ਆ ਸਾਰੀ ਬਾਈ, ਤੇ ਪਟਾਕਾ ਮਾਰੂਗੀ ਫੁੱਲ। ਤੇ ਬਾਕੀ ਕੰਟੈਕਟ ਨੰਬਰ ਇੱਕ ਵਾਰੀ ਬਾਈ ਦਾ ਬਾਅਦ ਚ ਜਾਣ ਲੱਗੇ ਵੀ ਆਪਾਂ ਬੋਲ ਦਿੰਨੇ ਆ। ਤੇ ਆਹ ਪਏ ਆ ਕੁੱਤਿਆਂ ਦੇ ਖਾਣ ਪੀਣ ਲਈ ਬੋਲਸ, ਹਾਂ ਸਾਰੇ ਛੋਟੇ ਵੱਡੇ ਬਾਈ, ਨਾਰਮਲ ਸਾਈਜ਼ ਦੇ ਵੀ ਆ, ਸਟੈਂਡਰਡ ਵੀ ਆ, ਸਾਰੇ ਤਰ੍ਹਾਂ ਦੇ ਹੀ ਆ।
ਬਹੁਤ
ਲੈ ਵੀ ਦੱਸ ਦੇ ਮੈਨੂੰ ਭਰਾ। ਤੇ ਆਹ ਕੀ ਆਈਟਮ ਆਉਂਦੀ ਆ?
ਕੀ ਤੇ ਕੁੱਤਿਆਂ ਦੀ ਫੀਡ ਬਿੱਲੀ ਦੀ।
ਆਹ ਬਿੱਲੀ ਵਾਲੀ ਫੀਡ ਹੀ ਇਹ ਛੋਟੀ ਮੋਟੀ।
ਹਾਂ, ਬਿੱਲੀਆਂ ਦੀ।
ਅੱਛਾ ਅੱਛਾ, ਛੋਟੀਆਂ ਵੱਡੀਆਂ, ਠੀਕ ਆ। ਤੇ ਬਾਕੀ ਬਾਈ ਹੋਰ ਵੀ ਜਾਨਵਰ ਹੁੰਦੇ, ਖਰਗੋਸ਼?
ਨਹੀਂ, ਉਹ ਮੰਗਵਾ ਕੇ ਦਿੰਦੇ ਆਰਡਰ ਤੇ ਵੀਰ ਜੀ।
ਅੱਛਾ ਅੱਛਾ, ਆਰਡਰ ਆਰਡਰ ਤੇ ਬਾਈ ਮੰਗਵਾ ਦਿੰਦੇ ਖਰਗੋਸ਼। ਜੇ ਕਿਸੇ ਨੇ ਜਿਵੇਂ ਉਹ ਲੈਣੇ ਆ ਦੂਜੇ ਜਾਵਾ ਫਿੰਚਸ ਫੁੰਚਸ, ਸਾਰਾ ਕੁਝ ਆਰਡਰ ਤੇ ਬਾਈ ਜਿੰਨੇ ਪੀਸ ਚਾਹੀਦੇ ਬਾਈ ਉਹਨੇ ਮੰਗਵਾ ਦੂਗਾ।
ਸਾਰਾ ਕੁਝ ਆਰਡਰ ਤੇ ਆਰਡਰ।
ਬਾਕੀ ਬਾਈ ਕੋਲੇ ਕਬੂਤਰ ਵੀ ਹੈਗੇ ਥੋੜੇ ਮੋਟੇ ਆਲੇ, ਬਾਹਰ ਤੁਹਾਨੂੰ ਦਿਖਾ ਦਿੰਨੇ ਆ। ਆ ਵੀਰੇ ਇੱਕ ਆ ਸਰਾਜਾ ਜਿਹਾ ਬੈਠਾ ਡੱਬਾ ਜਿਹਾ, ਬਸ ਆਹੀ ਆ ਦੋ ਤਿੰਨ ਫੈਂਸੀ ਜੇ। ਤੇ ਆਹ ਪਏ ਪਿੰਜਰੇ ਪੁੰਜਰੇ, ਤੇ ਪੱਥਰ ਡਾਈ ਵੀ ਬਾਈ ਕੋਲੋਂ ਮਿਲ ਜਾਂਦੀ ਆ। ਬਾਈ ਕਿੰਨੇ ਕੁ ਦੀ ਆ ਇਹ?
ਪੰਜਾਹ ਰੁਪਏ।
ਪੰਜਾਹ ਰੁਪਏ ਦੀ ਬਾਈ ਪੱਥਰ ਡਾਈ, ਠੀਕ ਹੈ। ਇਹ ਤੁਸੀਂ ਬਣੇ ਬਣਾਏ ਰੰਗ ਵੀ ਮਿਲ ਜਾਂਦਾ ਕਾਲਾ ਊਂ?
ਮਿਲ ਜਾਂਦੇ ਵੀਰੇ, ਸਪਰੇਅ ਵੀ ਮਿਲਦਾ ਸਾਰੇ।
ਹਾਂ, ਬਣੇ ਬਣਾਏ ਵੀ ਮਿਲ ਸਕਦਾ। ਤੇ ਜੇ ਕਿਸੇ ਨੇ ਘਰੇ ਬਣਾਉਣਾ ਹਨਾ, ਉਹ ਆਪਦਾ ਪੱਥਰ ਡਾਈ ਲਿਆ ਸਕਦਾ, ਪੰਜਾਹ ਕੁ ਰੁਪਏ ਦੀ ਡੱਬੀ ਆ ਤੇ ਲਿਜਾ ਸਕਦਾ ਬਾਈ ਕੋਲੇ। ਬਾਕੀ ਜੇ ਖੁੱਲ੍ਹਾ ਰੰਗ ਲੈ ਕੇ ਜਾਣਾ, ਤੋਤੀਆ, ਕਾਲਾ, ਗੁਲਾਬੀ, ਲਗਭਗ ਸਾਰੇ ਹੀ ਆ ਬਾਈ ਕੋਲੇ, ਠੀਕ ਹੈ ਜੀ, ਤੇ ਉਹ ਖੁੱਲ੍ਹਾ ਲਿਆ ਸਕਦਾ। ਤੇ ਜੇ ਕਿਸੇ ਨੇ ਬਣਿਆ ਬਣਾਇਆ ਲੈ ਕੇ ਜਾਣਾ, ਉਹ ਤੁਹਾਨੂੰ ਮੈਂ ਪਹਿਲਾਂ ਦਿਖਾ ਵੀ ਦਿੱਤਾ। ਆਹ ਪਏ ਆ ਸਾਰੇ ਬਣੇ ਵੇ, ਹਰਾ, ਨੀਲਾ, ਲਾਲ, ਗੁਲਾਬੀ, ਸੰਤਰੀ, ਸਾਰੇ ਤਰ੍ਹਾਂ ਦੇ ਹੀ ਆ, ਠੀਕ ਆ ਬਾਈ। ਤੇ ਬਾਕੀ ਤੁਹਾਨੂੰ ਆਹ ਸਪਰੇਅ ਪੰਪ ਵੀ ਹੈ ਬਾਈ ਕੋਲੇ ਸਾਰੇ, ਜਿਵੇਂ ਖੁੱਡਾਂ 'ਚ ਸਪਰੇਅ ਸਪਰੂ ਕਈ ਵਾਰ ਵਾਇਰਸ ਆ ਜਾਂਦਾ ਨਾ ਕੋਈ ਨਾ ਕੋਈ, ਜਿਵੇਂ ਹੁਣ ਆਪਾਂ ਵੀ ਕੀਤੀ ਸੀਗੀ ਸਪਰੇਅ, ਤੇ ਇਹ ਬਾਈ ਬਹੁਤ ਵਧੀਆ ਚੀਜ਼ ਆ। ਆਹ ਵੀ ਵਧੀਆ, ਆਹ ਵੱਡੇ ਆ ਤੇ ਆਹ ਛੋਟੇ ਆ। ਤੇ ਬਾਕੀ ਬਾਈ ਕੋਲ ਪਲਾਸਟਿਕ ਦੀਆਂ ਠੱਲਾਂ ਵੀ ਹੁੰਦੀਆਂ ਬਾਈ ਦਿਖਾਈ, ਤੇ ਘੁੰਗਰੂ ਵੀ ਮਿਲ ਜਾਣਗੇ ਬਾਈ ਕੋਲੋਂ, ਪਲਾਸਟਿਕ ਦੀਆਂ ਠੱਲਾਂ ਤੇ ਘੁੰਗਰੂ। ਤੇ ਆਹ ਛੋਟੇ ਪਟੇ ਪਏ ਇੱਧਰ, ਤੇ ਬਰੱਸ਼ ਵੀ ਮਿਲ ਜਾਂਦੇ ਸਾਰੇ। ਆਹ ਦੇਖ ਲਓ ਛੋਟੇ ਵੱਡੇ ਆ, ਜਿਵੇਂ ਆਪਾਂ ਕਰਦੇ ਹੁੰਦੇ ਆ ਕੁੱਤਿਆਂ ਦੇ ਬਿੱਲੀਆਂ ਲਈ ਕਈ ਭਰਾ ਵਰਤਦੇ ਜਿਹੜੇ, ਉਹਨਾਂ ਨੂੰ ਪਤਾ ਹੀ ਆ ਹਨਾ। ਆ ਕੰਘੇ ਵੀ ਮਿਲ ਜਾਣਗੇ,
ਜੈਕਟ
ਪਲਾਸਟਿਕ ਦੀਆਂ ਠੱਲਾਂ ਜਿਵੇਂ ਆਹ ਦੇਖ ਲਓ ਬਾਈ, ਆਹ ਚਿੱਟੀਆਂ ਹੁੰਦੀਆਂ ਤੇ ਹੋਰ ਵੀ ਤਰ੍ਹਾਂ ਦੀਆਂ ਹੁੰਦੀਆਂ ਕਈ। ਆਹ ਦੇਖ ਲਓ ਲੈ, ਆਹ ਜਿਵੇਂ ਹਰੀ ਹੋ ਗਈ ਤੇ ਆਹ ਸੰਤਰੀ ਹੋ ਗਈ, ਹੋਰ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ, ਜਿਵੇਂ ਖੁੱਲੀਆਂ ਵੀ ਮਿਲ ਜਾਣਗੀਆਂ, ਜਿਵੇਂ ਸ਼ੌਂਕ ਨੂੰ ਆਪਾਂ ਕਈ ਵਾਰ ਸਰਾਜਾ ਸਰੂਜਾ ਤੇ ਪਾ ਦਿੰਦੇ ਹਨਾ। ਆਹ ਲੌਕ ਵਾਲੀਆਂ ਸਾਰੀਆਂ, ਆਹ ਦੇਖ ਲਓ ਲੈ, ਆਹ ਸਾਰੀਆਂ ਲੌਕ ਵਾਲੀਆਂ ਆ ਰਹੀਆਂ ਖੁੱਲੀਆਂ, ਜਿਹੜੇ ਜਿਨ੍ਹਾਂ 'ਚ ਉਹ ਖੜਕਦੇ ਹੁੰਦੇ ਆ।
ਰੰਗ
ਹਾਂ, ਪਹਿਲਾਂ ਲੱਕਿਆਂ ਲੁੱਕਿਆਂ ਤੇ ਪਾਉਂਦੇ ਹੁੰਦੇ ਸੀ ਆਪਾਂ ਵੀ। ਆਹ ਦੇਖ ਲਓ ਬਾਈ, ਆਹ ਖੜਕਦੇ ਆ। ਤੇ ਆਹ ਥੋੜ੍ਹੀਆਂ ਵੱਡੀਆਂ ਇਹਦੇ ਨਾਲੋਂ, ਬਲੈਕ ਐਂਡ ਵਾਈਟ, ਆਹ ਦੇਖ ਲਓ ਆਹ ਵਾਲੀਆਂ। ਲਗਭਗ ਯਾਰ ਬਾਈ ਕੋਲ ਸਾਰੀਆਂ ਆਈਟਮਾਂ ਮਿਲ ਜਾਂਦੀਆਂ। ਬਾਕੀ ਬਾਈ ਕਹਿੰਦਾ ਆਰਡਰ ਤੇ ਹਨਾ ਮੰਗਵਾ ਦਿੰਦੇ ਜਿਹਨੂੰ ਜਿੰਨੇ ਚੀਜ਼ ਦੀ ਲੋੜ ਹੁੰਦੀ ਆ।
ਬਦਾਮ ਕੱਟ।
ਤੇ ਬਦਾਮ ਕਟਰ ਵੀ ਦਿਖਾਤਾ ਹਾਂ ਪਹਿਲਾਂ। ਆਹ ਦੇਖ ਲਓ ਬਾਈ ਕੋਲੇ ਛੋਟਾ ਜਿਹਾ ਬਦਾਮ ਕਟਰ, ਹੈਵੀ ਜਾਂ ਬਾਈ, ਐ ਨਹੀਂ ਹਲਕਾ ਹੁਲਕਾ ਨਹੀਂ ਗਾ ਇਹ, ਇਹ ਬਾਕੀ ਹੱਥ 'ਚ ਹੀ ਪਤਾ ਲੱਗਦਾ ਹਨਾ। ਵਧੀਆ ਚੀਜ਼ ਆ ਤੇ ਬਰੀਕ ਪੀਸ ਹੋ ਜਾਂਦੇ ਇਹਦੇ ਨਾਲ। ਨੋਰਮਲ ਬਦਾਮ ਕੱਟਿਆਂ ਦਾ ਕਬੂਤਰ ਹਾਜ਼ਮ ਵੀ ਫਿਰ ਛੇਤੀ ਕਰ ਲੈਂਦਾ ਵਾ। ਆਹ ਦੇਖ ਲਓ ਬਾਈ, ਆਹ ਲਾਟੂ ਜਿਹਾ ਬੱਚੇ ਪਾਲਣ ਵਾਲੇ, ਇਹਦੇ ਵਿੱਚ ਨਾ ਸਰੋਂ ਸਰੋਂ ਪਾ ਕੇ ਜਾਂ ਹਨਾ ਗੁੱਲੀ ਡੰਡਾ ਕਈ ਭਰਾ ਜਾਂ ਦਲੀਆ ਦੁਲੀਆ ਪਾ ਕੇ ਆਪਾਂ ਦੇ ਸਕਦੇ ਹਾਂ। ਐ ਨੱਪੇ ਨੱਪੇ ਵਧੀਆ ਬਾਈ। ਲੀਕ ਲੂਕ ਤਾਂ ਨਹੀਂ ਹੁੰਦਾ ਇਹ?
ਨਹੀਂ ਵੀਰ ਜੀ।
ਨਹੀਂ, ਲੀਕ ਨਹੀਂ ਬਾਈ ਕਹਿੰਦਾ ਹੁੰਦਾ ਹਨਾ। ਵਧੀਆ ਚੀਜ਼ ਆ ਯਾਰ, ਆਪਾਂ ਤਾਂ ਵੈਸੇ ਬੋਤਲਾਂ ਦੇ ਦਿੰਦੇ ਹੁੰਦੇ, ਪਰ ਆ ਵੀ ਵਧੀਆ ਚੀਜ਼। ਕਿੰਨੇ ਕੁ ਦਾ ਬਾਈ ਇਹ?
ਸੌ ਐ ਆਪਾਂ ਵੀਰੇ ਸੌ ਦਾ ਵੇਚਦੇ ਵੀ, ਅੱਸੀਆਂ ਦੇ ਦਾਂਗੇ ਹੁਣ।
ਲੈ ਬਾਈ ਕਹਿੰਦਾ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਅੱਸੀਆਂ ਦੇ ਦਾਂਗੇ, ਉਹ ਸੌ ਕੁ ਰੁਪਏ ਦਾ ਵੇਚਦੇ ਆ। ਪੂਰੀ ਵਧੀਆ ਚੀਜ਼ ਆ ਯਾਰ।
ਇਹ ਵੀ ਸੌ ਦੀ ਦੇ ਦਾਂਗੇ।
ਲੈ ਬਾਈ ਬਦਾਮ ਕਟਰ ਵੀ ਆ ਸੌ ਰੁਪਏ ਦਾ ਦੇ ਦਾਂਗੇ, ਊਂ ਬਾਜ਼ਾਰੋਂ ਡੇਢ ਕੁ ਸੌ ਰੁਪਏ ਦਾ ਮੇਰੇ ਹਿਸਾਬ ਨਾਲ ਮਿਲਦਾ ਇਹ।
ਹਾਂ, ਇੱਕ ਸੌ, ਡੇਢ ਸੌ, ਇੱਕ ਸੌ ਤੀਹ ਵੇਚਦੇ।
ਹਾਂ, ਇੱਕ ਸੌ ਵੀਹ ਤੀਹ ਰੁਪਏ ਦਾ ਮਿਲਦਾ ਇਹ, ਬਾਈ ਕਹਿੰਦਾ ਚੱਲ ਸੌ ਰੁਪਏ ਦਾ ਦੇ ਦਾਂਗੇ। ਤੇ ਬਾਕੀ ਯਾਰ ਵਿਜ਼ਿਟ ਜ਼ਰੂਰ ਕਰਿਓ ਬਾਈ ਕੋਲੇ ਨਾ, ਮੈਂ ਤੁਹਾਨੂੰ ਦੱਸੀ ਜਾਂਦਾ ਲਗਭਗ ਸਾਰਾ ਸਮਾਨ। ਵੱਡੀ ਛਤਰੀ ਵੀ ਆ ਕਿੰਨੇ ਬਾਈ ਕਿੰਨੇ ਦੀ ਬਾਈ? ਢਾਈ ਦੀ ਕਿ ਤਿੰਨ ਦੀ?
ਇਹ ਬਈ ਢਾਈ ਬਾਈ ਢਾਈ ਦੀ।
ਢਾਈ ਬਾਈ ਢਾਈ ਦੀ। ਆ ਦੇਖ ਲਓ ਛਤਰੀ ਬਾਈ, ਪੰਜ ਸੌ ਰੁਪਏ ਦੀ ਹੈ ਲੈ।
ਪੰਜ ਸੌ ਰੁਪਏ ਦੀ।
ਬਾਕੀ ਯਾਰ ਕੋਈ ਚੱਕਰ ਨਹੀਂ ਬਾਈ, ਮਾਣ ਤਾਣ ਕਰ ਦੂਗਾ ਹਨਾ, ਆਪਣਾ ਆ ਕੇ ਨਾਮ ਜ਼ਰੂਰ ਲਿਓ ਬਈ, ਉਹਦੀ ਵੀਡੀਓ ਦੇਖ ਕੇ ਆਏ ਆ ਤੇ ਮਾਣ ਤਾਣ ਤੁਹਾਡਾ ਹੋ ਜਾਊਗਾ। ਲਗਭਗ ਸਾਰੀਆਂ ਆਈਟਮਾਂ ਬਾਈ ਕਹਿੰਦਾ। ਬਾਕੀ ਜੇ ਕੋਈ ਚੀਜ਼ ਦੀ ਲੋੜ ਆ ਹਨਾ, ਆਪਣੇ ਕੋਲ ਹੈ ਨਹੀਂ, ਮੰਗਵਾ ਕੇ ਜ਼ਰੂਰ ਦਊਗਾ ਬਾਈ। ਇੱਕ ਸੱਚ ਘੁੰਗਰੂ ਵੀ ਹੁੰਦੇ ਬਾਈ, ਉਹ ਵੀ ਦਿਖਾ ਦੀ ਛੋਟੇ ਵੱਡੇ, ਜਿਵੇਂ ਛਤਰੀਆਂ ਨੂੰ ਕਈ ਲਾਉਂਦੇ ਆ ਨਾ ਸ਼ੌਂਕੀ ਬੰਦੇ। ਆਹ ਦੇਖ ਲਓ ਬਾਈ ਘੁੰਗਰੂ, ਆਹ ਦਿਖਾਈ ਨੇ, ਖੜਕਾ ਕੇ ਦਿਖਾ ਦੇ ਇੱਕ ਦੋ। ਆਹ ਦੇਖ ਲਓ ਬਾਈ। ਬਾਕੀ ਯਾਰ ਜਿੰਨੀ ਵੀ ਕੁਆਂਟੀਟੀ 'ਚ ਲਾਉਣੇ ਆ ਤੁਸੀਂ ਹਨਾ, ਦੋ ਚਾਰ ਛੋ ਹੋਰ ਵੀ ਮਿਲ ਜਾਂਦੇ ਆ, ਪਿੱਤਲ ਦੇ ਵੀ ਮਿਲ ਜਾਣਗੇ। ਆਹ ਹੈਵੀ ਚ ਆ ਪੂਰੇ ਬਾਈ, ਤੇ ਖੜਕਦੇ ਵੀ ਬਹੁਤ ਆ।
ਪਿੱਤਲ ਦੇ ਵੱਡੇ ਵੀ ਮਿਲ ਜਾਣਗੇ।
ਹਾਂ ਵੱਡੇ ਮਿਲ ਜਾਣਗੇ ਹਾਂ। ਬਾਕੀ ਆਹ ਛੋਟੇ ਜਿਹੇ ਥੋੜ੍ਹੇ ਜਿਹੇ, ਤੇ ਆਹ ਇਸ ਤੋਂ ਵੀ ਛੋਟੇ ਆ, ਹੈਵੀ ਆ ਸਾਰੇ, ਊਂ ਆਏਂ ਨਹੀਂ ਟੁੱਟਦੇ ਟੱਟਦੇ ਨਹੀਂ।
ਆਹ ਰੇ ਪਿੱਤਲ ਦੇ
ਆਹ ਦੇਖ ਲਓ ਖੜਕਾਈ ਪੂਰੇ ਵਧੀਆ ਯਾਰ ਬਾਈ। ਤੇ ਆਹ ਠੱਲ ਆਹ ਦੂਜੀਆਂ ਨਲਕੀਆਂ ਛੋਟੀਆਂ ਪਿੱਤਲ ਦੀਆਂ ਵੀ ਮਿਲ ਜਾਣਗੀਆਂ, ਤਾਂਬੇ ਦੀਆਂ ਵੀ ਮਿਲ ਜਾਣਗੀਆਂ, ਤੇ ਵੱਡੀਆਂ ਵੀ ਹੁੰਦੀਆਂ ਬਾਈ।
ਹਾਂਜੀ ਵੀਰ ਜੀ, ਆਓ, ਤਿਆਰ ਹੋ ਰਹੀ ਹੈ ਵੱਡੀ ਨਾ।
ਬ ਹਾਂ ਵੱਡੀਆਂ ਵੀ ਹੁੰਦੀਆਂ। ਆਹ ਦੇਖ ਲਓ ਲੈ, ਤਾਂਬਾ ਤੇ ਪਿੱਤਲ ਸਾਰੇ ਤਰ੍ਹਾਂ ਦੀਆਂ ਮਿਲ ਜਾਣਗੀਆਂ। ਤੇ ਬਾਕੀ ਜਿਹੜੀਆਂ ਠੱਲਾਂ ਬਾਈ ਤਿਆਰ ਕਰਦਾ, ਇਹ ਨਾ ਤਿਆਰ ਕਰਕੇ ਨਾ ਤਾਂ ਬਾਈ ਆਰਡਰ 'ਤੇ ਹੀ ਤਿਆਰ ਕਰਦਾ ਵਾ। ਇਹ ਤੁਸੀਂ ਆਪਦੀ ਫੋਟੋ ਵੀ ਲਵਾ ਸਕਦੇ ਆ, ਫੋਨ ਨੰਬਰ ਵੀ ਲਿਖਾ ਸਕਦੇ ਆ ਤੇ ਆਪਦਾ ਨਾਮ ਵੀ ਲਿਖਾ ਸਕਦੇ ਆ। ਤੇ ਸੀਰੀਜ਼ ਵਾਈਜ਼ ਜਿਵੇਂ ਆਪਾਂ ਨੰਬਰ ਲਿਖਾ ਲੈਂਦੇ ਇੱਕ ਤੋਂ ਲੈ ਕੇ ਪੰਜਾਹ ਤੱਕ ਹਨਾ, ਉਹ ਵੀ ਨਾਲ ਲਿਖਿਆ ਜਾਂਦਾ ਵਾ। ਤੇ ਇਹ ਆਰਡਰ 'ਤੇ ਬਾਈ ਤਿਆਰ ਕਰਦਾ ਵਾ, ਇਹ ਵੀ ਤੁਸੀਂ ਕਰਵਾ ਸਕਦੇ ਆ।
ਜਾਂ ਕਾਲੀਆਂ ਨੂੰ।
ਤੇ ਬਾਕੀ ਜਿਹੜੀਆਂ ਆਪਾਂ ਬਣਾਉਂਦੇ ਆ ਉਹ ਆ ਪਈਆਂ ਛੋਟੀਆਂ ਵੱਡੀਆਂ, ਇਹ ਬੱਚਿਆਂ ਵਾਲੀਆਂ ਬਣ ਜਾਂਦੀਆਂ, ਵੱਡੇ ਕਬੂਤਰ ਵਾਲੀਆਂ ਬਣ ਜਾਂਦੀਆਂ ਵਾ। ਇਹ 'ਤੇ ਨੰਬਰ ਵੀ ਲਿਖਾ ਸਕਦੇ, ਨਾਮ ਵੀ ਲਿਖਾ ਸਕਦੇ ਆ। ਤੇ ਜਿਵੇਂ ਇੱਕ ਤੋਂ ਲੈ ਕੇ ਸੌ ਤੱਕ ਜਾਂ ਜਿੰਨੀ ਵੀ ਤੁਸੀਂ ਠੱਲ ਬਣਾਉਣੀ ਉਹ ਬਾਈ ਉਨੀ ਬਣਾ ਕੇ ਦੇ ਦੂਗਾ ਤੁਹਾਨੂੰ। ਤੇ ਬਾਕੀ ਤੁਹਾਨੂੰ ਬਾਈ ਇੱਕ ਵਾਰੀ ਕੰਟੈਕਟ ਨੰਬਰ ਬਾਈ ਬੋਲ ਦੀ ਆਪਦੇ ਯਾਰ। ਆਹ ਲਓ ਵੀ, ਆਹ ਸਕਰੀਨਸ਼ਾਟ ਵੀ ਤੁਸੀਂ ਕਾਰਡ ਦਾ ਮਾਰ ਲਿਓ, ਤੇ ਬਾਕੀ ਆਪਾਂ ਨੰਬਰ ਬੋਲ ਵੀ ਦਿੰਦੇ ਇਕਿਆਸੀ ਨੌ ਅੱਸੀ ਇਕਵੰਜਾ ਨੌ ਸੌ ਇੱਕ, ਤੇ ਦੁਬਾਰਾ ਫੇਰ ਬੋਲ ਦਿੰਦੇ ਇਕਿਆਸੀ ਨੌ ਅੱਸੀ ਇਕਵੰਜਾ ਨੌ ਸੌ ਇੱਕ। ਤੇ Kohinoor Pet Shop ਬਾਈ ਦੀ ਦੁਕਾਨ ਦਾ ਨਾਮ ਆ, ਤੇ ਇਹ ਸ਼ੇਖਾਂ ਵਾਲੇ ਚੌਂਕ 'ਚ ਆ। ਬਾਈ ਐਡਰੈਸ ਇੱਕ ਵਾਰੀ ਦੱਸ ਦੀ ਯਾਰ।
ਚੌਂਕ ਸੇਖਾ ਮੋਗਾ, ਕੋਟਕਪੂਰਾ ਰੋਡ ਮੋਗਾ।
ਹਾਂ ਬਾਈ ਠੀਕ ਹੈ ਜੀ। ਤੇ ਬਾਕੀ ਆ ਹਾਂ ਬਾਕੀ ਬਾਈ ਨਾ ਤੁਸੀਂ ਐਡਰੈਸ ਤੁਹਾਨੂੰ ਬਾਈ ਜੇ ਕਿਸੇ ਨੂੰ ਨਾ ਵੀ ਸਮਝ ਲੱਗੇ ਹਨਾ, ਤੇ ਉਹ ਬਾਈ ਨਾਲ ਕੰਟੈਕਟ ਕਰ ਲਿਓ, ਬਾਈ ਤੁਹਾਨੂੰ ਆਪੇ ਐਡਰੈਸ ਸਮਝਾ ਦੂਗਾ ਇੱਥੇ ਦੁਕਾਨ ਤੱਕ ਵਿਜ਼ਿਟ ਕਰਨ ਦਾ।
Kohinoor pet shop.
ਤੇ ਬਾਕੀ ਉੱਤੇ ਕਾਰਡ ਦੇ ਲਿਖਿਆ ਵੀ ਇਹ ਤੁਸੀਂ ਸਕਰੀਨਸ਼ਾਟ ਮਾਰ ਲਿਓ ਇੱਕ ਵਾਰੀ ਫੇਰ, ਆਪਾਂ ਇੱਥੇ ਰੱਖ ਦਿੰਨੇ ਆ। ਆ ਲਓ ਜੀ, ਠੀਕ ਹੈ ਬਾਈ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।